ਤਾਂ ਫਲਾਈਟ ਵਿੱਚ ਸਫ਼ਰ ਕਰਨ ਵਾਲਿਆਂ ਲਈ ਵੱਡੀ ਖਬਰ ਹੈ। ਤੁਹਾਨੂੰ ਦੱਸ ਦਈਏ ਕਿ IndiGo ਦੀਆਂ ਪੰਜ ਸੌ ਤੋਂ ਪੰਜਾਹ ਤੋਂ ਵੱਧ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਨੇ। ਦੱਸ ਦਈਏ ਕਿ ਨਵੇਂ ਨਿਯਮ ਜੋ ਜਾਰੀ ਕੀਤੇ ਗਏ ਨੇ, ਉਸ ਤੋਂ ਬਾਅਦ IndiGo airline ਦੇ ਵਿੱਚ ਸਟਾਫ ਦੀ ਕਮੀ ਆ ਗਈ ਹੈ, ਜਿਸ ਦੇ ਚੱਲਦੇ ਦੋ ਦਿਨਾਂ ਦੇ ਵਿੱਚ ਪੰਜ ਸੌ ਪੰਜਾਹ ਤੋਂ ਜ਼ਿਆਦਾ ਜੋ ਉਡਾਨਾਂ ਨੇ ਰੱਦ ਕਰ ਦਿੱਤੀਆਂ ਗਈਆਂ ਨੇ। ਔਰ ਹੁਣ ਜੋ ਤਾਜ਼ਾ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ ਤੇ ਦਿੱਲੀ ਤੋਂ IndiGo ਦੀਆਂ ਉੱਡਣ ਵਾਲੀਆਂ ਸਾਰੀਆਂ ਉਡਾਨਾਂ ਕੈਂਸਲ ਕਰ ਦਿੱਤੀਆਂ ਗਈਆਂ ਨੇ। ਤਾਂ ਜੇਕਰ ਤੁਸੀਂ IndiGo ਦੀ ਫਲਾਈਟ ਕਰਾਈ ਹੈ, ਤੁਹਾਡਾ ਕਿਸੇ ਦਾ ਸਫ਼ਰ ਜਾਂ ਡੋਮੈਸਟਿਕ ਹੈ ਜਾਂ ਫਿਰ ਇੰਟਰਨੈਸ਼ਨਲ ਹੈ, ਤਾਂ ਉਹ ਅੱਜ ਤੁਸੀਂ ਟਾਲ ਦਿਓ। ਤਾਂ ਉਹ ਸਫ਼ਰ ਕਿਉਂਕਿ ਕਿਉਂਕਿ ਉਹ ਸਫ਼ਰ IndiGo ਦੀਆਂ ਫਲਾਈਟਾਂ ਕੈਂਸਲ ਹੋਣ ਦੇ ਕਰ ਚੱਲਦੇ ਤਾਂ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ। ਔਰ ਇਹ ਤਸਵੀਰ ਤੁਹਾਨੂੰ ਅਸੀਂ ਏਅਰਪੋਰਟਾਂ ਦੀ ਦਿਖਾ ਰਹੇ ਹਾਂ। ਦੇਸ਼ ਦੇ ਜਿੰਨੇ Airport ਨੇ, ਉੱਥੇ IndiGo ਦੀਆਂ ਫਲਾਈਟਾਂ ਕੈਂਸਲ ਹੋਣ ਤੋਂ ਬਾਅਦ ਲੋਕ ਕਾਫੀ ਖੱਜਲ ਖੁਆਰ ਹੋ ਰਹੇ ਨੇ। ਔਰ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕ ਬੀਤੀ ਰਾਤ ਤੋਂ ਏਅਰਪੋਰਟਾਂ ਦੇ ਉੱਤੇ ਇੰਤਜ਼ਾਰ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹ ਕਈ ਘੰਟਿਆਂ ਤੋਂ Airport ਤੇ ਇੰਤਜ਼ਾਰ ਕਰ ਰਹੇ ਨੇ ਔਰ ਲਗੇਜ ਉੱਥੇ ਪੂਰੇ ਭਰੇ ਹੋਏ ਨੇ। ਖੱਜਲ ਖੁਆਰੀ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ, ਕਿਉਂਕਿ ਫਲਾਈਟ ਕੈਂਸਲ ਹੋਣ ਤੋਂ ਪਹਿਲਾਂ ਕਿਸੇ ਤਰੀਕੇ ਦੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਜਿਸ ਦੇ ਚਲਦੇ ਜਿਹੜੇ ਯਾਤਰੀ ਨੇ ਉਹ ਕਾਫੀ ਪਰੇਸ਼ਾਨ ਹੋ ਰਹੇ ਨੇ। ਉਹਨਾਂ ਦੇ ਵੱਲੋਂ ਸਾਰੀ ਰਾਤ ਪੌੜੀਆਂ ਦੇ ਉੱਤੇ, ਕੁਰਸੀਆਂ ਦੇ ਉੱਤੇ ਬੈਠ ਕੇ ਕੱਟੀ ਗਈ ਹੈ ਔਰ ਹਜ਼ਾਰਾਂ ਜਿਹੜੇ ਸੂਟਕੇਸ ਆ ਉੱਥੇ ਏਅਰਪੋਰਟਾਂ ਦੇ ਉੱਤੇ ਪਏ ਹੋਏ ਨਜ਼ਰ ਆ ਰਹੇ ਨੇ। ਤਾਂ ਪੰਜ ਸੌ ਪੰਜਾਹ ਤੋਂ ਵੱਧ ਉਡਾਨਾਂ ਰੱਦ ਹੋਈਆਂ ਨੇ। ਦੱਸ ਦਈਏ ਕਿ ਲਗਾਤਾਰ ਚੌਥੇ ਦਿਨ IndiGo ਦੇ ਵਿੱਚ ਇਹ ਜੋ ਸਟਾਫ ਦੀ ਕਮੀ ਦੇ ਚਲਦੇ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਹੈ। ਦਿੱਲੀ, ਬੈਂਗਲੁਰੂ, ਪੂਣੇ, ਹੈਦਰਾਬਾਦ ਇੱਥੋਂ ਜਿਹੜੀਆਂ ਉਡਾਨਾਂ ਆ ਉਹ ਕੈਂਸਲ ਕਰ ਦਿੱਤੀਆਂ ਗਈਆਂ ਨੇ। ਤਾਂ ਦੱਸ ਦਈਏ ਕਿ ਨਵੇਂ ਨਿਯਮ ਜਾਰੀ ਹੋਏ ਨੇ, ਜਿਨ੍ਹਾਂ ਦੇ ਮੁਤਾਬਕ ਜਿਹੜੇ ਪਾਇਲਟਸ ਨੇ ਉਹਨਾਂ ਨੂੰ ਆਰਾਮ ਦਿੱਤਾ ਜਾਵੇ, ਉਹਨਾਂ ਨੂੰ ਅੜਤਾਲੀ ਘੰਟਿਆਂ ਤੋਂ ਵੱਧ ਸ਼ਿਫਟ ਨਾ ਲਗਾਈ ਜਾਵੇ ਔਰ ਜੇਕਰ ਉਹ ਜ਼ਿਆਦਾ ਰੈਗੂਲਰ ਉਡਾਨਾਂ ਭਰਦੇ ਨੇ ਤਾਂ ਉਹਨਾਂ ਨੂੰ ਚੌਵੀ ਘੰਟੇ ਦੀ ਰੈਸਟ ਦਿੱਤੀ ਜਾਵੇ। ਤਾਂ ਇਸ ਤਰੀਕੇ ਦੇ ਨਾਲ ਜਿਹੜੇ ਨਵੇਂ ਨਿਯਮ ਜਾਰੀ ਹੋਏ ਨੇ, ਤਾਂ ਇਹ ਕਰੂ ਮੈਂਬਰਾਂ ਨੂੰ ਲੈ ਕੇ, ਪਾਇਲਟਾਂ ਨੂੰ ਲੈ ਕੇ ਨਵੇਂ ਨਿਯਮ ਜਾਰੀ ਹੋਏ ਨੇ। ਤਾਂ ਇਸ ਕਰਕੇ ਜੋ ਸਟਾਫ ਦੀ ਕਮੀ ਹੈ, ਏਅਰਲਾਈਨਾਂ ਨੂੰ ਉਸ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਜੋ ਹਵਾਬਾਜ਼ੀ ਮੰਤਰੀ ਹੈ ਤਾਂ ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਇਸ ਤਰੀਕੇ ਦੇ ਨਾਲ ਸਟਾਫ ਦੀ ਕਮੀ ਨੂੰ ਪੂਰਾ ਕਰ ਲਿਆ ਜਾਵੇ, ਕਿਉਂਕਿ ਆਪਰੇਸ਼ਨਸ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰੀਕੇ ਨਾਲ ਚਲਾਏ ਜਾਣਗੇ ਕਿ ਜਿਹੜੇ ਸਟਾਫ ਹੈ ਉਹਨਾਂ ਨੂੰ ਪੂਰਾ ਆਰਾਮ ਦਿੱਤਾ ਜਾਵੇਗਾ, ਖਾਸ ਤੌਰ ਤੇ ਜਿਹੜੇ ਪਾਇਲਟ ਨੇ ਤਾਂ ਉਹਨਾਂ ਨੂੰ ਆਰਾਮ ਦਿੱਤਾ ਜਾਵੇ ਤਾਂ ਜੋ ਕਿਸੇ ਤਰੀਕੇ ਦੀ ਕੋਈ ਸਮੱਸਿਆ ਨਾ ਆਵੇ ਔਰ ਯਾਤਰੀਆਂ ਦੀ ਜਿਹੜੀ ਸੁਰੱਖਿਆ ਹੈ ਉਹ ਯਕੀਨੀ ਬਣਾਈ ਜਾਵੇ। ਤਾਂ ਜਿਹੜੇ ਨਵੇਂ ਨਿਯਮ ਜਾਰੀ ਕੀਤੇ ਗਏ ਨੇ D G C A ਦੇ ਵੱਲੋਂ, ਤਾਂ ਉਹਨਾਂ ਦੇ ਮੁਤਾਬਕ ਹਫਤੇ ਦੇ ਬਾਅਦ ਅਠਤਾਲੀ ਘੰਟੇ ਦਾ ਰੈਸਟ ਦਿੱਤਾ ਜਾਣਾ ਚਾਹੀਦਾ, ਯਾਨੀ ਕਿ ਸਟਾਫ ਜੇਕਰ ਪੂਰਾ ਹਫਤਾ ਕੰਮ ਕਰਦਾ ਹੈ ਤਾਂ ਅਠਤਾਲੀ ਘੰਟੇ ਉਹਨਾਂ ਨੂੰ ਰੈਸਟ ਦੇ ਦਿੱਤੇ ਜਾਣੇ ਚਾਹੀਦੇ। ਇਸ ਤੋਂ ਇਲਾਵਾ ਨਾਈਟ ਡਿਊਟੀ ਜਿਹੜੀ ਕਿ ਪੰਜ ਵਜੇ ਤੱਕ ਸੀ, ਤਾਂ ਉਹ ਸਵੇਰੇ ਛੇ ਵਜੇ ਤੱਕ ਕਰ ਦਿੱਤੀ ਗਈ ਹੈ, ਯਾਨੀ ਕਿ ਬਾਰਾਂ ਤੋਂ ਛੇ ਵਜੇ ਤੱਕ ਨਾਈਟ ਡਿਊਟੀ ਰਹੇਗੀ। ਨਾਈਟ ਲੈਂਡਿੰਗ ਦੇ ਉੱਤੇ ਵੀ ਲਿਮਿਟ ਕੀਤੀ ਗਈ ਹੈ, ਪਾਇਲਟ ਛੇ ਲੈਂਡਿੰਗ ਤੱਕ ਕਰ ਸਕਦੇ ਨੇ ਔਰ ਪਹਿਲਾਂ ਜਿਹੜੇ ਪਾਇਲਟ ਆ ਉਹ ਨਾਈਟ ਦੇ ਸਮੇਂ ਛੇ ਲੈਂਡਿੰਗ ਕਰ ਸਕਦੇ ਸੀ, ਪਰ ਹੁਣ ਇਹ ਜਿਹੜੀ ਲਿਮਿਟ ਆ ਘਟਾ ਦਿੱਤੀ ਗਈ ਹੈ, ਤਾਂ ਸਿਰਫ ਦੋ ਲੈਂਡ ਹੀ ਕਰ ਸਕਦੇ ਨੇ, ਯਾਨੀ ਕਿ ਲਗਾਤਾਰ ਨਾਈਟ ਨੂੰ ਡਿਊਟੀ ਜਿਹੜੀ ਪਾਇਲਟ ਕਰਦੇ ਨੇ ਤਾਂ ਉਹਨਾਂ ਦੀ ਜੋ ਲਿਮਿਟੇਸ਼ਨ ਹੈ ਉਹ ਕਰ ਦਿੱਤਾ ਗਿਆ ਹੈ ਕਿ ਸਿਰਫ ਦੋ ਨਾਈਟ ਫਲਾਈਟ ਹੀ ਪਾਇਲਟਸ ਨੂੰ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਔਰ ਇਸ ਤੋਂ ਇਲਾਵਾ ਲਗਾਤਾਰ ਨਾਈਟ ਸ਼ਿਫਟ ਨਹੀਂ ਦਿੱਤੀ ਜਾ ਸਕਦੀ, ਯਾਨੀ ਕਿ ਦੋ ਰਾਤਾਂ ਤੋਂ ਜ਼ਿਆਦਾ ਡਿਊਟੀ ਕਿਸੇ ਵੀ ਪਾਇਲਟ ਦੀ ਜਾਂ ਕਰੂ ਮੈਂਬਰ ਦੀ ਨਹੀਂ ਲਾਉਣੀ ਚਾਹੀਦੀ, ਕਿਉਂਕਿ ਆਰਾਮ ਦੀ ਜ਼ਰੂਰਤ ਸਭ ਨੂੰ ਹੁੰਦੀ ਹੈ, ਤਾਂ ਪਾਇਲਟ ਦੇ ਉੱਤੇ ਵੀ ਇਹ ਜਿਹੜਾ ਬੋਝ ਹੈ ਤਾਂ ਉਸ ਨੂੰ ਘੱਟ ਕਰਨ ਦੀ ਕੋਸ਼ਿਸ਼ ਇੱਥੇ ਕੀਤੀ ਗਈ ਹੈ। ਇਸ ਤੋਂ ਇਲਾਵਾ ਫਲਾਈਟ ਡਿਊਟੀ ਪੀਰੀਅਡ ਉਹ ਵੀ ਲਿਮਟਿਡ ਕਰ ਦਿੱਤਾ ਗਿਆ ਹੈ। ਪ੍ਰੀ ਫਲਾਈਟ ਅਤੇ ਪੋਸਟ ਫਲਾਈਟ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਇੱਕ ਘੰਟੇ ਤੋਂ ਜ਼ਿਆਦਾ ਕੰਮ ਨਹੀਂ ਕੀਤਾ ਜਾ ਸਕਦਾ। ਇਸ ਤੋਂ ਇਲਾਵਾ ਲੰਬੀਆਂ ਉਡਾਨਾਂ ਤੋਂ ਬਾਅਦ ਰੈਸਟ ਦੀ ਇੱਥੇ ਤਵ- ਜੋ ਪੇਸ਼ਕਸ਼ ਹੈ ਉਹ ਵੀ ਕੀਤੀ ਗਈ ਹੈ, ਯਾਨੀ ਕਿ ਕੈਨੇਡਾ, ਅਮਰੀਕਾ ਵਰਗੀਆਂ ਜਿਹੜੀਆਂ ਲੰਬੀਆਂ ਉਡਾਨਾਂ ਨੇ ਤਾਂ ਉਸ ਤੋਂ ਬਾਅਦ ਪਾਇਲਟਾਂ ਨੂੰ ਤਕਰੀਬਨ ਚੌਵੀ ਘੰਟੇ ਦਾ ਰੈਸਟ ਦੇਣ ਦੀ ਤਜਵੀਜ਼ ਕੀਤੀ ਗਈ ਹੈ। ਤਾਂ ਇਹ ਪਾਇਲਟਾਂ ਲਈ ਇੱਕ ਵਧੀਆ ਫੈਸਲਾ ਕਿਹਾ ਜਾ ਸਕਦਾ, ਪਰ ਇਸ ਦੇ ਨਾਲ ਯਾਤਰੀ ਕਾਫੀ ਖੱਜਲ ਖੁਆਰ ਹੋ ਰਹੇ ਨੇ, ਕਿਉਂਕਿ ਏਅਰਲਾਈਨਾਂ ਨੂੰ ਨਵੀਆਂ ਭਰਤੀਆਂ ਕਰਨੀਆਂ ਪੈਣਗੀਆਂ ਔਰ IndiGo ਦੇ ਵੱਲੋਂ ਹਜੇ ਤੱਕ ਇਹ ਭਰਤੀ ਪ੍ਰਕਿਰਿਆ ਨਹੀਂ ਕੀਤੀ ਗਈ ਹੈ। IndiGo ਦਾ ਕਹਿਣਾ ਹੈ ਕਿ ਇਸ ਪੂਰੇ ਕੰਮ ਨੂੰ ਸੁਚਾਰੂ ਰੂਪ ਦੇ ਵਿੱਚ ਕਰਨ ਦੇ ਵਿੱਚ ਉਹਨਾਂ ਨੂੰ ਤਕਰੀਬਨ ਤਿੰਨ ਸੌ ਤਿੰਨ ਮਹੀਨੇ ਲੱਗ ਸਕਦੇ ਨੇ ਔਰ ਇਸ ਕਰਕੇ ਉਹਨਾਂ ਸਮੇਂ ਦੀ ਮੰਗ ਕੀਤੀ ਹੈ। ਪਰ ਉੱਥੇ ਹੀ ਹਵਾਬਾਜ਼ੀ ਮੰਤਰੀ ਦੇ ਵੱਲੋਂ ਇਨਕਾਰ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਪਹਿਲਾਂ ਹੀ ਇਹ ਦੱਸਿਆ ਗਿਆ ਸੀ ਕਿ ਇਸ ਤਰੀਕੇ ਦੇ ਨਾਲ ਨਵੇਂ ਨਿਯਮ ਆ ਰਹੇ ਨੇ ਔਰ ਏਅਰਲਾਈਨਾਂ ਨੂੰ ਤਿਆਰੀ ਕਰਨ ਲਈ ਸਮਾਂ ਦਿੱਤਾ ਗਿਆ ਸੀ, ਪਰ ਫਿਰ ਏਅਰਲਾਈਨਾਂ ਦੇ ਵੱਲੋਂ ਤਿਆਰੀ ਕਿਉਂ ਨਹੀਂ ਕੀਤੀ ਗਈ? ਤਾਂ ਦੱਸ ਦਈਏ ਕਿ ਜਦੋਂ ਇਹ ਨਵੇਂ ਨਿਯਮ ਜਾਰੀ ਹੋ ਜਾਂਦੇ ਨੇ ਤਾਂ ਉਸ ਤੋਂ ਬਾਅਦ ਪਾਇਲਟ ਅਤੇ ਕਰੂ ਮੈਂਬਰਾਂ ਦੀ ਸ਼ਾਰਟੇਜ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਹੜੇ Airport ਨੇ ਉੱਥੇ ਸਾਰੀਆਂ ਫਲਾਈਟਾਂ ਦਾ ਸ਼ਡਿਊਲ ਵਿਗੜ ਜਾਂਦਾ ਹੈ, ਜਿਸ ਕਰਕੇ ਫਲਾਈਟਾਂ ਦੇਰੀ ਦੇ ਨਾਲ ਚੱਲ ਰਹੀਆਂ ਨੇ, ਕਿਉਂਕਿ ਉੱਥੇ ਸਟਾਫ ਪੂਰਾ ਮੈਨੇਜ ਕਰਨਾ ਪੈ ਰਿਹਾ ਹੈ, ਪਾਇਲਟ ਮੈਨੇਜ ਕਰਨੇ ਪੈ ਰਹੇ ਨੇ, ਜਿਸ ਕਰਕੇ ਫਲਾਈਟਾਂ ਦੇਰੀ ਨਾਲ ਚੱਲ ਰਹੀਆਂ ਨੇ। ਔਰ ਜੇਕਰ IndiGo ਦੀ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਹੈ ਉਹ IndiGo ਨੂੰ ਝੱਲਣਾ ਪੈ ਰਿਹਾ, ਕਿਉਂਕਿ IndiGo ਦੇਸ਼ ਦੀ ਸਭ ਤੋਂ ਵੱਡੀ ਏਅਰਲਾਈਨ ਹੈ। ਤਕਰੀਬਨ ਤੇਈ ਸੌ ਤੋਂ ਜ਼ਿਆਦਾ ਜੋ ਫਲਾਈਟਸ ਹੈ IndiGo ਦੀਆਂ ਇੱਕ ਦਿਨ ਦੇ ਵਿੱਚ ਆਪਰੇਟ ਕੀਤੀਆਂ ਜਾਂਦੀਆਂ ਨੇ, ਚਾਹੇ ਡੋਮੈਸਟਿਕ ਹੋਵੇ ਚਾਹੇ ਇੰਟਰਨੈਸ਼ਨਲ ਹੋਵੇ। ਤਾਂ ਇਸ ਕਰਕੇ IndiGo ਨੂੰ ਸਭ ਤੋਂ ਜ਼ਿਆਦਾ ਫਲਾਈਟਸ ਦੇ ਵਿੱਚ ਮੈਨੇਜਮੈਂਟ ਦੇ ਵਿੱਚ ਜੋ ਕਰਨੀ ਪੈ ਰਹੀ ਹੈ, ਇਸ ਕਰਕੇ IndiGo ਨੂੰ ਸਭ ਤੋਂ ਜ਼ਿਆਦਾ ਨੁਕਸਾਨ ਹੋ ਰਿਹਾ। ਔਰ ਉੱਥੇ ਦੂਸਰੇ ਪਾਸੇ ਯਾਤਰੀ, ਕਿਉਂਕਿ IndiGo ਦੀ ਫਲਾਈਟਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਯਾਤਰੀ ਸਵਾਰ ਹੁੰਦੇ ਨੇ, ਤਾਂ IndiGo ਦੇ ਜਿਹੜੇ ਯਾਤਰੀ ਨੇ ਉਹਨਾਂ ਨੂੰ ਵੀ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਔਰ ਬੀਤੇ ਚਾਰ ਦਿਨਾਂ ਤੋਂ ਲੋਕ ਪਰੇਸ਼ਾਨ ਹੋ ਰਹੇ ਨੇ, ਏਅਰਪੋਰਟਾਂ ਤੇ ਪਹੁੰਚ ਜਾਂਦੇ ਨੇ, ਬਾਅਦ ਵਿੱਚ ਪਹੁੰਚ ਕੇ ਪਤਾ ਲੱਗਦਾ ਹੈ ਕਿ ਫਲਾਈਟ ਕੈਂਸਲ ਹੋ ਚੁੱਕੀ ਹੈ। ਤਾਂ ਕਰੂ ਦੀ ਕਮੀ ਦਾ ਸਾਹਮਣਾ ਕਰਕੇ ਜਿਹੜੇ IndiGo ਫਲਾਈਟ ਹੈ, ਪਿਛਲੇ ਕੁਝ ਦਿਨਾਂ ਤੋਂ ਇੱਥੇ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ। ਕਈ ਫਲਾਈਟਾਂ ਦੇਰੀ ਦੇ ਨਾਲ ਚੱਲ ਰਹੀਆਂ ਨੇ ਔਰ ਕਈ ਫਲਾਈਟਾਂ ਕੈਂਸਲ ਕਰ ਦਿੱਤੀਆਂ ਗਈਆਂ ਨੇ। ਔਰ ਹੁਣ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਦਿੱਲੀ ਤੋਂ IndiGo ਦੀਆਂ ਚੱਲਣ ਵਾਲੀਆਂ ਸਾਰੀਆਂ ਫਲਾਈਟਾਂ ਰੱਦ ਕਰ ਦਿੱਤੀਆਂ ਗਈਆਂ ਨੇ। ਤਾਂ ਜੇਕਰ ਤੁਸੀਂ IndiGo ਦੀ ਫਲਾਈਟ ਦੇ ਵਿੱਚ ਸਫ਼ਰ ਕਰਨਾ ਹੈ, ਚਾਹੇ ਅੱਜ ਦੀ ਗੱਲ ਹੈ ਜਾਂ ਫਿਰ ਆਉਣ ਵਾਲੇ ਦਿਨਾਂ ਦੀ ਗੱਲ ਹੈ, ਤਾਂ ਉਸ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਚੈੱਕ ਕਰ ਲਿਆ ਜਾਵੇ ਕਿ IndiGo ਦੀ ਫਲਾਈਟ ਆਪਰੇਸ਼ਨ ਚੰਗੀ ਤਰੀਕੇ ਦੇ ਨਾਲ ਸ਼ੁਰੂ ਹੋ ਚੁੱਕੇ ਨੇ। ਜੇਕਰ ਸ਼ੁਰੂ ਹੋ ਚੁੱਕੇ ਨੇ ਤਾਂ ਤਾਂ ਹੀ ਘਰੋਂ ਬਾਹਰ ਨਿਕਲਿਆ ਜਾਵੇ, ਤਾਂ ਹੀ ਫਲਾਈਟ ਲੈਣ ਲਈ ਤੁਸੀਂ ਦਿੱਲੀ ਦਾ ਰੁਖ ਕਰੋ, ਕਿਉਂਕਿ ਦਿੱਲੀ ਤੋਂ ਚੱਲਣ ਵਾਲੀਆਂ ਫਲਾਈਟਾਂ ਅਗਲੇ ਇੱਕ ਦਿਨ ਲਈ ਸਾਰੀਆਂ ਕੈਂਸਲ ਕਰ ਦਿੱਤੀਆਂ ਗਈਆਂ ਨੇ। IndiGo ਦੀਆਂ ਸਾਰੀਆਂ ਫਲਾਈਟਾਂ ਕੈਂਸਲ ਹੋ ਚੁੱਕੀਆਂ ਨੇ ਔਰ ਸਟਾਫ ਦੀ ਕਮੀ ਦੇ ਚਲਦੇ, ਨਵੇਂ ਨਿਯਮਾਂ ਦੇ ਚਲਦੇ ਜੋ ਸਟਾਫ ਦੀ ਕਮੀ ਦਾ ਸਾਹਮਣਾ ਕਰਨਾ ਪੈ ਰਿਹਾ, ਤੇ IndiGo ਫਲਾਈਟ ਦੇ ਵਿੱਚ ਸਭ ਤੋਂ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ, ਜਿਸ ਕਰਕੇ IndiGo ਦੀਆਂ ਫਲਾਈਟ ਕੈਂਸਲ ਕੀਤੀਆਂ ਜਾ ਰਹੀਆਂ ਨੇ।